ਸਰ, ਇਹ ਮੈਂ ਅੱਜ ਦੇਖ ਰਿਹਾ ਸੀ ਵੀ ਸਾਰੇ ਸਰਕਾਰਾਂ ਦੇ ਐਂਬਲਮ ਬਣੇ ਹੋਏ ਆ। ਪੰਜਾਬ ਸਰਕਾਰ ਦਾ ਆਪਣਾ ਪਟਿਆਲਾ ਐਂਬਲਮ ਹੈ, ਹਰਿਆਣੇ ਦਾ ਅੱਡ ਹੋਣਾ।
ਹਾਂ
ਇਹ ਜਦੋਂ ਐਂਬਲਮ ਬਣਾਏ, ਇਹਨਾਂ ਨੇ ਭਾਰਤ ਦਾ ਐਂਬਲਮ ਨਹੀਂ ਨਾਲ ਜੋੜਿਆ ਇਕੱਲਾ, ਉਹਨਾਂ ਨੇ ਆਪਣੇ ਆਪਣੇ ਐਂਬਲਮ ਬਣਾਏ।
ਹਾਂ
ਤੇ ਇਹਦਾ ਮਤਲਬ ਸੀ ਕਿ ਫੈਡਰਲ ਸਟਰਕਚਰ ਦੇ ਵਿੱਚ ਇਹ ਉਹਦੇ ਨਾਲ ਹਮਵਾਰ ਨੇ, ਬਰਾਬਰ ਨੇ। ਜਗ੍ਹਾ ਥੋੜੀ ਹੈ ਤੇ ਉਹ ਸੈਂਟਰ ਨੂੰ ਚਾਹੀਦਾ ਵੀ ਜਿੱਥੋਂ ਦੇ ਜਿਹੜੇ ਕੈਂਡੀਡੇਟ ਬਣ ਰਹੇ ਹੋਣ, ਜਿਹੜੇ ਪਲੇਅਰ, ਤੇ ਉਹਦੇ ਹਿਸਾਬ ਨਾਲ ਉਹਨਾਂ ਨੂੰ ਬਣਦੀ ਰਾਸ਼ੀ ਦੇਵੇ, ਨੰਬਰ ਇੱਕ।
ਹਾਂ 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 ਹਾਂ
ਨੰਬਰ ਦੋ, ਮੈਂ ਤੁਹਾਨੂੰ ਪੰਜਾਬ ਸਰਕਾਰ ਦੀ ਨਲਾਇਕੀ ਦੀ ਗੱਲ ਦੱਸਦਾ।
ਹੂੰ
ਦਰੋਣਾਚਾਰੀਆ ਸਰਦਾਰ ਬਲਦੇਵ ਸਿੰਘ ਹੈਗੇ ਆ, ਉਹਨੇ ਵੀਹ ਤੋਂ ਵੱਧ ਓਲੰਪੀਅਨ ਬਣਾਏ ਆ।
ਹੂੰ ਹੂੰ
ਪਿਛਲੇ ਅੱਠਾਂ ਦਸਾਂ ਸਾਲਾਂ ਤੋਂ ਉਹ ਰਿਟਾਇਰ ਹੋ ਕੇ ਆਏ ਹੋ ਲੁਧਿਆਣੇ। ਅਸੀਂ ਇਹਨਾਂ ਨੂੰ ਬੜਾ ਜ਼ੋਰ ਲਾਇਆ ਵੀ ਤੁਸੀਂ ਅਕੈਡਮੀ ਬਣਾ ਦਿਓ ਕੁੜੀਆਂ ਦੀ।
ਹਾਂ ਹਾਂ
ਉਹ ਵੀਹ ਓਲੰਪੀਅਨ ਜ਼ਿਆਦਾ ਪੈਦਾ ਕੀਤੇ ਉਹਨਾਂ ਨੇ, ਉਹਦਾ ਕੋਈ ਅਸਰ ਨਹੀਂ ਇਹਨਾਂ ਤੇ। ਇੱਕ ਹੋਰ ਜਿਹੜਾ ਫੈਕਟਰ ਹੈ, ਅੱਜ ਤੁਸੀਂ ਸਾਰੇ ਪਾਸੇ ਦੇਖ ਰਹੇ ਹੋ ਕਿ ਅੱਜ ਆਪਾਂ ਖੁਸ਼ ਹੋਏ ਆ ਚਾਰ ਸਾਲਾਂ ਬਾਅਦ ਜਾਂ ਤਿੰਨ ਸਾਲਾਂ ਬਾਅਦ, ਕਿਉਂਕਿ ਇੱਕੀ ਤੋਂ ਬਾਅਦ ਅੱਜ ਤਿੰਨ ਸਾਲਾਂ ਬਾਅਦ ਓਲੰਪਿਕਸ ਹੋਈਆਂ।
ਹੂੰ ਹੂੰ
ਆਪਾਂ ਨੂੰ ਕ੍ਰਿਕਟ ਹੀ ਨਹੀਂ ਛੱਡਦੀ ਖਹਿੜਾ। ਕ੍ਰਿਕਟ ਇੱਕ ਜੰਮ ਦੀ ਤਰ੍ਹਾਂ ਜੁੜੀ ਹੋਈ ਹੈ। ਆਪਣੇ ਇੱਕ ਸੌ ਛਿਆਲੀ ਕਰੋੜ ਬੰਦਿਆਂ ਚੋਂ ਗਿਆਰਾਂ ਪਲੇਅਰ ਕੱਢਣੇ ਤੇ ਉਹਨਾਂ ਨੂੰ ਅੱਗੇ ਕਰੋੜਾਂ ਰੁਪਏ ਦੇਣੇ, ਇਹ ਜਿਹੜੀ ਪਾਲਿਸੀ ਹੈ ਨਾ, ਜਿਹੜੀ ਬ੍ਰਾਡਕਾਸਟਿੰਗ ਟੈਲੀਵਿਜ਼ਨ ਦੀ, ਜਿਹੜੀ ਸਰਕਾਰ ਦੀ, ਇਹਦੇ ਤੇ ਦੁਬਾਰਾ ਇਹਨਾਂ ਨੂੰ ਇਹਨਾਂ ਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਹੈ, ਕਿਉਂਕਿ ਇਹ ਗੇਮ 'ਚ ਪੈਸਾ ਹੈ। ਤੁਸੀਂ ਪੈਸਾ ਹਾਕੀ 'ਚ ਵੀ ਪੈਦਾ ਕਰ ਸਕਦੇ ਹੋ, ਤੁਸੀਂ ਫੁੱਟਬਾਲ 'ਚ ਕਰ ਸਕਦੇ ਹੋ।
ਨਹੀਂ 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 ਕਰਨਲ ਗਿੱਲ, ਕਰਨਲ ਗਿੱਲ, ਆਪਾਂ ਕ੍ਰਿਕਟ ਦੇ ਖਿਲਾਫ ਕਿਉਂ ਬੋਲਣਾ ਵਾ? ਦੇਖੋ, ਹਰ ਗੇਮ ਚੰਗੀ ਹੁੰਦੀ ਆ, ਲੇਕਿਨ ਜਿਵੇਂ ਕ੍ਰਿਕਟ, ਮੇਰੀ ਗੱਲ ਸੁਣੋ, ਜਿਵੇਂ ਕ੍ਰਿਕਟ ਨੇ ਆਪਣੇ ਆਪ ਨੂੰ ਪਪੂਲਰਾਈਜ਼ ਕੀਤਾ, ਉਹਨਾਂ ਦੀ ਕ੍ਰਿਕਟ ਜਿਹੜੀ ਉਹਨਾਂ ਦੀ ਐਸੋਸੀਏਸ਼ਨ ਆ, ਉਹਨਾਂ ਨੇ ਤਰੀਕੇ ਢੰਗ ਢੰਗ ਤਰੀਕੇ ਲੱਭੇ ਉਹਨੂੰ ਹੋਰ ਮਸ਼ਹੂਰ ਕਰਨ ਵਾਸਤੇ, ਇਸੇ ਤਰ੍ਹਾਂ ਹਾਕੀ ਫੁੱਟਬਾਲ ਨੂੰ ਵੀ ਕਰਨਾ ਚਾਹੀਦਾ ਨਾ।
ਨਹੀਂ, ਮੈਂ ਸਰ ਮੈਂ ਖਿਲਾਫ ਨਹੀਂ ਕਰ ਰਿਹਾ
ਬੜੇ ਲੋਕੀ ਪਹਿਲਾਂ ਹਾਕੀ ਫੁੱਟਬਾਲ ਵੇਂਹਦੇ ਸੀ, ਉਹਨਾਂ ਦੀਆਂ ਫੈਡਰੇਸ਼ਨਸ ਨੇ ਉਹਨਾਂ ਖੇਡਾਂ ਦਾ ਬੇੜਾ ਗਰਕ ਕਰਤਾ।
ਸਰ, ਪਾਲਿਸੀ। ਮੈਂ ਤੁਹਾਨੂੰ ਅਜੇ ਹੀ ਜ਼ਿਕਰ ਕਰ ਰਿਹਾ, ਇੱਕ ਮੈਦਾਨ ਫਿਲਮ ਦੇਖੋ, ਬਾਹਠ ਸੰਨ 'ਚ ਜਿਹੜਾ ਐਸ ਏ ਰਹੀਮ ਸੀ, ਉਹ ਲਾਸਟ ਗੋਲਡ ਮੈਡਲ ਲਿਆ ਏਸ਼ੀਅਨ ਗੇਮ 'ਚ।
ਹੂੰ ਬਿਲਕੁਲ ਠੀਕ ਹੈ।
ਆਪਾਂ ਚੌਥੇ ਨੰਬਰ ਤੇ ਸੀ ਮੈਲਬਰਨ ਓਲੰਪਿਕਸ ਵਿੱਚ ਫੁੱਟਬਾਲ 'ਚ। ਉਸ ਤੋਂ ਬਾਅਦ ਫੁੱਟਬਾਲ ਆਪਾਂ ਕਲੱਬ ਲੈਵਲ ਤੇ ਛੱਡਤੀ। ਉਹਦਾ ਰੀਜ਼ਨ ਕੀ ਹੈ ਕਿ ਜਦੋਂ ਪਲੇਅਰ ਨੂੰ, ਸਰ ਤੁਸੀਂ ਗੱਲ ਨੂੰ ਧਿਆਨ ਨਾਲ ਸੁਣੋ, ਜਦੋਂ ਪਲੇਅਰ ਨੂੰ ਆਪਣੇ ਕਰੋੜਪਤੀ ਨਹੀਂ ਦਿਖਦੇ, ਉਹਨੂੰ ਕ੍ਰਿਕਟ 'ਚ ਦਿਖਦੇ ਆ, ਉਹ ਕਿਉਂ ਰੁਝਾਨ ਕਰੇਗਾ? ਹਾਕੀ ਨਾਲ ਕਿਉਂ ਮੱਥਾ ਮਾਰੇਗਾ? ਫੁੱਟਬਾਲ ਨਾਲ ਮੱਥਾ ਮਾਰੇਗਾ? ਫਿਜ਼ੀਕਲ ਗੇਮ ਹੈ, ਸੱਟਾਂ ਵੱਜਦੀਆਂ, ਉਹਨਾਂ ਦੇ ਪੈਡ ਬੰਨੇ ਆ। ਸੋ ਬਰਾਬਰਤਾ ਲਿਆਉਣ ਲਈ ਐਟਲੀਸਟ ਹਾਕੀ ਤੇ ਫੁੱਟਬਾਲ ਨੂੰ ਜ਼ਿਆਦਾ ਪੈਸੇ ਪ੍ਰੋਤਸਾਹਨ ਕਰਕੇ ਪਾਲਿਸੀ ਤੇ ਸਰਕਾਰ ਨੂੰ ਦੇਣ ਦੀ ਜ਼ਰੂਰਤ ਹੈ ਵੀ ਇਹਦੇ 'ਚ ਪੋਲੀਟੀਕਲ ਇੰਟਰਫੇਰੈਂਸ ਘੱਟ ਹੋਵੇ ਤੇ ਆਪਾਂ ਗੇਮ ਨੂੰ ਪ੍ਰੋਤਸਾਹਨ ਕਰਨ ਲਈ ਪਾਲਿਸੀਆਂ ਬਣਾਈਏ। ਸੋ ਜਿਹੜੇ ਆਂਦੇ ਆ ਪਲੇਅਰ, ਜੇ ਉਹਨਾਂ ਨੂੰ ਦੋ ਕਰੋੜ ਬਣਦਾ, ਪੰਜ ਕਰੋੜ ਬਣਦਾ, ਉਸ ਦਿਨ ਦੱਸ ਦਿਓ, ਕਿਉਂਕਿ ਤਾਈਓ ਪ੍ਰਫੁੱਲਤ ਹੋਏਗੀ ਨਾ ਸਰ ਗੇਮ। ਜਦੋਂ ਹੁਣ ਇਹ ਮੁੰਡੇ ਆਣਗੇ, ਚਲੋ ਬ੍ਰੌਂਜ਼ ਲੈ ਕੇ ਆਣ ਸੀ, ਕਹਿੰਦੇ ਗੋਲਡ ਮੈਡਲ ਲੈ ਕੇ ਆਣ ਹਾਕੀ ਵਾਲੇ, ਸੋ ਇਹ ਸਰਕਾਰਾਂ ਦੇ ਫਰਜ਼ ਬਣਦੇ ਆ ਫੋਕਸ ਚੇਂਜ ਕਰਨਾ।
ਹੂੰ
ਤੁਸੀਂ ਫੋਕਸ ਸਿਰਫ ਇੱਕ ਗੇਮ ਤੇ ਨਹੀਂ ਰੱਖ ਸਕਦੇ, ਕਿਉਂਕਿ ਉਹ ਉਹਨੂੰ ਹੀ ਐਡਵਰਟੀਜ਼ਮੈਂਟ ਮਿਲ ਰਹੀ ਹੈ। ਤੁਸੀਂ ਇਸ ਗੱਲ ਨੂੰ ਨਾ ਥੋੜਾ ਜਿਹਾ, ਇਹ ਥੀਸਿਸ ਹੈ ਇੱਕ, cricket versus all other game, ਇਹਦੇ ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਤੁਹਾਨੂੰ ਆਫ the cuff ਲੱਗਿਆ ਹੋਏਗਾ ਕਿ ਇਹ ਰਿਮਾਰਕ ਹੈ, ਮੈਂ ਕ੍ਰਿਕਟ ਨੂੰ ਮਾੜਾ ਨਹੀਂ ਕਹਿ ਰਿਹਾ, ਕ੍ਰਿਕਟ should be played. ਮੇਰਾ ਤਾਂ ਇਹ ਨਜ਼ਰੀਆ ਹੈ ਕਿ ਸੋਲਾਂ ਇੱਕ ਸੌ ਛਿਆਲੀ ਕਰੋੜ ਬੰਦੇ ਆ, ਦਸ ਕਰੋੜ ਦੀ ਇੱਕ ਟੀਮ ਹੋਣੀ ਚਾਹੀਦੀ ਹੈ।
ਹੂੰ
ਸੋ ਇੱਕ ਸੌ ਛਿਆਲੀ ਚੋਂ ਗਿਆਰਾਂ ਬੰਦੇ ਕੱਢਣੇ ਪੈਂਦੇ ਆ। ਉਹ ਬੰਦੇ ਕਿੰਨੇ ਇਹੋ ਜਿਹੇ ਰੋਹਿਤ ਸ਼ਰਮਾ ਹੋਣੇ ਆ, ਕਿੰਨੇ ਵਿਰਾਟ ਕੋਹਲੀ ਹੋਣੇ ਜਿਹੜੇ ਘਰੇ ਰਹਿ ਗਏ। ਤਾਂ ਆਪਾਂ ਨੂੰ ਇੱਕ ਪਾਲਿਸੀ ਬਣਾਉਣੀ ਚਾਹੀਦੀ ਇੰਟਰਨੈਸ਼ਨਲ ਲੈਵਲ ਤੇ ਆਈਸੀਸੀ 'ਚ ਵੀ ਭਾਈ ਦਸ ਕਰੋੜ ਪਿੱਛੇ ਇੱਕ ਇੱਕ ਟੀਮ ਬਣੇ, so that everybody gets universally. ਜੇ ਪਾਕਿਸਤਾਨ 'ਚ ਵੀ ਸੋਲਾਂ ਕਰੋੜ ਹੈ ਤਾਂ ਉਹਨਾਂ ਦੀਆਂ ਦੋ ਟੀਮਾਂ ਬਣਨ, ਜੇ ਬੰਗਲਾਦੇਸ਼ 'ਚ ਆਬਾਦੀ ਹੈਗੀ ਉਹਦੇ ਹਿਸਾਬ ਨਾਲ ਬਣਨ। ਮੈਂ ਇਸ ਕਹਿ ਰਿਹਾ ਵੀ ਬਰਾਬਰਤਾ ਆਣੀ ਚਾਹੀਦੀ।
ਮੈਂ ਕਰਨਲ ਗਿੱਲ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਔਰ ਮੈਂ ਤੇ ਕਿਉਂਕਿ ਮੈਂ ਵੀ ਛੋਟਾ ਮੋਟਾ ਪਲੇਅਰ ਰਿਹਾ ਵਾਂ। ਮੈਂ ਜਦੋਂ ਸਪੋਰਟਸ ਕਾਲਜ ਦੇ ਵਿੱਚ ਸੀ, ਉਸ ਤੋਂ ਬਾਅਦ ਮੈਂ ਡੀਏਵੀ ਕਾਲਜ ਦੇ ਵਿੱਚ ਸੀ। ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਚਾਰ ਪੰਜ ਹਾਕੀ ਤੇ ਫੁੱਟਬਾਲ ਦੇ ਅੱਡ ਅੱਡ ਕਲੱਬ ਸੀਗੇ।
ਜੀ ਜੀ
ਮੈਨੂੰ ਯਾਦ ਹੈ ਉੱਨੀ ਸੌ ਚੁਹੱਤਰ ਉੱਨੀ ਸੌ ਪਚੱਤਰ ਦੇ ਵਿੱਚ ਫੁੱਟਬਾਲ ਦੀ ਨੈਸ਼ਨਲ ਟਰੋਫੀ ਹੁੰਦੀ ਸੀ, ਸੰਤੋਸ਼ ਟਰੋਫੀ, ਉਹਦਾ ਕੰਪੀਟੀਸ਼ਨ ਜਲੰਧਰ 'ਚ ਹੋਇਆ ਸੀ ਔਰ ਉਹ ਪੰਜਾਬ ਦੀ ਟੀਮ ਦੀ ਟ੍ਰੇਨਿੰਗ ਜਿਹੜੀ ਸੀ ਸਾਡੇ ਡੀਏਵੀ ਕਾਲਜ ਗਰਾਊਂਡਸ ਦੇ ਵਿੱਚ ਸੀ।
ਜੀ ਲੀਡਰਸ ਕਲੱਬ, ਹਾਂ ਐਬਸੋਲੂਟਲੀ ਜੀ,
ਜਰਨੈਲ ਸਿੰਘ ਉਸ ਟੀਮ ਨੂੰ ਟ੍ਰੇਨ ਕਰ ਰਹੇ ਸੀ। ਮੈਂ ਉਹਨਾਂ ਨੂੰ ਟ੍ਰੇਨ ਕਰਦੇ ਵੇਖਿਆ ਆਲਮੋਸਟ ਦੋ ਮਹੀਨੇ ਔਰ ਇਹੋ ਜੀ ਜ਼ਬਰਦਸਤ ਟ੍ਰੇਨਿੰਗ।
ਯਾ
ਮੈਂ ਉਸ ਤੋਂ ਬਾਅਦ ਮੈਂ ਇੱਕ ਵਾਰੀ ਐਨਆਈਐਸ ਪਟਿਆਲੇ ਗਿਆ, ਉੱਥੇ ਵੀ ਉਹੋ ਜਿਹੀ ਟ੍ਰੇਨਿੰਗ ਨਹੀਂ ਸੀ ਹੋਈ। ਉਹਨਾਂ ਨੇ ਉਹ ਟ੍ਰੇਨਿੰਗ ਦੇ ਵੱਟ ਕੱਢਤੇ ਔਰ ਇੰਨੀ ਵਧੀਆ ਟੀਮ ਉਹ ਟ੍ਰੇਨ ਹੋਈ। ਉਦੋਂ ਲੀਡਰਸ ਦੇ ਲਾਲਾ ਜੀ ਹੁੰਦੇ ਸੀ, ਉਹ ਉਸ ਵੇਲੇ ਪ੍ਰਧਾਨ ਸੀ ਪੰਜਾਬ ਫੁੱਟਬਾਲ ਐਸੋਸੀਏਸ਼ਨ ਦੇ।
ਹਾਂਜੀ ਹਾਂਜੀ
ਉਹ ਰੋਜ਼ ਇੱਕ ਵਾਰੀ ਚੱਕਰ ਮਾਰਨ ਆਉਂਦੇ ਸੀ ਔਰ ਉਹ ਟੀਮ ਜਿਹੜੀ ਆ ਇੰਨੀ ਸ਼ਾਨਦਾਰ ਟੀਮ ਸੀ ਕਿ ਫਾਈਨਲ ਦੇ ਵਿੱਚ, ਸੰਤੋਸ਼ ਟਰੋਫੀ ਦੇ ਫਾਈਨਲ 'ਚ ਪੰਜਾਬ ਨੇ ਬੰਗਾਲ ਨੂੰ ਛੇ ਇੱਕ ਨਾਲ ਹਰਾਇਆ।
ਉਹ ਟੂਟੀਆਂ ਬਣਾਉਂਦੇ ਸੀ।
ਤੁਸੀਂ ਅੰਦਾਜ਼ਾ ਲਾਓ, ਬੰਗਾਲ ਬਹੁਤ ਤਕੜੀ ਫੁੱਟਬਾਲ ਦੀ ਟੀਮ ਹੈ ਔਰ ਪੰਜਾਬ ਨੇ ਬੰਗਾਲ ਨੂੰ ਛੇ ਇੱਕ ਨਾਲ ਹਰਾਇਆ ਫਾਈਨਲ ਦੇ ਵਿੱਚ।
ਹਾਂਜੀ ਹਾਂਜੀ ਯੈਸ
ਸੋ ਉਹੋ ਜੀ ਉਹੋ ਜੀ ਡੈਡੀਕੇਸ਼ਨ, ਉਹੋ ਜੀ ਟ੍ਰੇਨਿੰਗ, ਉਸ ਤਰ੍ਹਾਂ ਪੈਸਾ ਮੇਰੇ ਖਿਆਲ ਬਹਾਉਣ ਦੀ ਲੋੜ ਹੈ। ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ। ਅਨਫੋਰਚੂਨੇਟਲੀ ਜਿਹੜੀਆਂ ਸਾਡੀਆਂ ਫੈਡਰੇਸ਼ਨਸ ਆ, ਭਾਵੇਂ ਹਾਕੀ ਫੈਡਰੇਸ਼ਨਸ ਆ, ਭਾਵੇਂ ਫੁੱਟਬਾਲ ਫੈਡਰੇਸ਼ਨਸ ਆ, ਭਾਵੇਂ ਐਥਲੈਟਿਕ ਫੈਡਰੇਸ਼ਨ ਆ, ਭਾਵੇਂ ਰੈਸਲਿੰਗ ਫੈਡਰੇਸ਼ਨ, ਰੈਸਲਿੰਗ ਫੈਡਰੇਸ਼ਨ ਦਾ ਤੇ ਆਪਾਂ ਹਾਲ ਵੇਖ ਹੀ ਲਿਆ ਵਾ। ਇਹਨਾਂ ਨੇ ਆਪਣੀਆਂ ਆਪਣੀਆਂ ਸਪੋਰਟਸ ਨੂੰ ਇੰਨਾ ਕੁ ਇਗਨੋਰ ਕੀਤਾ, ਨਿਗਲੈਕਟ ਕੀਤਾ ਵਾ ਕਿ ਉਹਦੇ ਨਾਲ ਲੋਕਾਂ ਦਾ ਇੰਟਰਸਟ ਹੀ ਖਤਮ ਹੋ ਗਿਆ।
ਜੀ ਜੀ
ਹਾਂਜੀ ਕਰਨਲ ਗਿੱਲ।
ਇਹ ਇਹ ਪੋਲੀਟੀਕਲ, ਤੁਸੀਂ ਬਹੁਤ ਵਧੀਆ ਆਖਿਆ। ਇਹ ਜਿਹੜੀ ਫਿਲਮ ਹੈ ਨਾ ਜੀ ਮੈਦਾਨ, ਉਸ ਜਰਨੈਲ ਸਿੰਘ ਦੀ ਜਿਹੜੀ ਟ੍ਰੇਨਿੰਗ ਦਿਖਾਈ ਹੈ, ਐਸੇ ਰਹੀਮ ਕਰਦਾ ਹੈ ਜਿਹੜਾ ਕੋਚ ਹੈ, ਮਤਲਬ ਉਹ ਬਾ ਕਮਾਲ ਜੋ ਤੁਸੀਂ ਕਹਿ ਰਹੇ ਹੋ ਉਹਨੇ ਕੀਤਾ।
ਹੂੰ ਹੂੰ
ਉਹਨੇ ਮਤਲਬ ਆਪਣੇ ਦੇਖੋ ਫੁੱਟਬਾਲ ਆਪਣੇ ਜ਼ਿਹਨ ਚੋਂ ਹੀ ਚਲੀ ਗਈ।
ਹੂੰ
ਫੁੱਟਬਾਲ ਬੰਗਾਲ ਚ ਬੰਗਾਲ ਚ ਘਰ ਹੁੰਦਾ ਸੀ, ਹੈਦਰਾਬਾਦ, ਉਹਨੇ ਜਗ੍ਹਾ ਜਗ੍ਹਾ ਘੁੰਮ ਕੇ ਸਾਰੇ ਦੇਸ਼ ਚੋਂ ਪਲੇਅਰ ਫੜੇ। ਤੁਸੀਂ ਮੰਨੋਗੇ ਉੱਥੇ ਉਹਨੇ ਸਟਰੀਟ ਚੋਂ ਇੱਕ ਬੰਦਾ ਫੜ ਕੇ ਪਲੇਅਰ ਬਣਾਇਆ। ਸੋ ਉਹ ਬੰਦੇ ਉਹੇ ਜਿਹੇ ਟੈਲੈਂਟ ਜਿਹੜੇ ਸਪੋਰਟਰ ਸੀ ਉਹ ਖਤਮ ਹੋ ਗਏ।
ਹੂੰ
ਆਪਣੇ ਆਪਣੇ ਪਹਿਲਾਂ ਨਾ ਪੰਜਾਬ ਪੁਲਿਸ 'ਚ ਇੱਕ ਡੀਜੀਪੀ ਹੁੰਦੇ ਸੀ ਭੁੱਲਰ ਸਾਹਿਬ, ਉਹਨਾਂ ਨੇ ਚੰਗੇ ਚੰਗੇ ਪਲੇਅਰ ਫੜ ਕੇ ਪਲੇਅਰ ਪੰਜਾਬ ਪੁਲਿਸ ਭਰਤੀ ਕੀਤੇ। ਪਰ ਆਪਾਂ ਦੇਖੋ ਨਾ ਹੁਣ ਦੇਖੋ
ਅਸ਼ਵਨੀ ਕੁਮਾਰ ਅਸ਼ਵਨੀ ਕੁਮਾਰ ਦੀ ਅਸ਼ਵਨੀ ਕੁਮਾਰ ਜਿਹੜੇ ਆਈਜੀ ਸਨ ਉਹਨਾਂ ਦਾ ਪੰਜਾਬ ਪੁਲਿਸ ਦੇ, ਉਹਨਾਂ ਦੀ ਬਾਕੀ ਕੰਟਰੀਬਿਊਸ਼ਨ ਹੋਵੇ ਜਾਂ ਨਾ ਹੋਵੇ, ਉਹਨਾਂ ਦੀ ਪੁਲਿਸਿੰਗ ਸਹੀ ਹੋਵੇ ਨਾ ਹੋਵੇ, ਪਰ ਸਪੋਰਟਸ ਦੇ ਵਿੱਚ ਉਹਨਾਂ ਦੇ ਵੀ ਬਹੁਤ ਦੇਣ ਹੈ।
ਹਾਕੀ ਯਾ ਯੈਸ, ਬਿਲਕੁਲ। ਮੈਂ ਆਪਾਂ ਨੂੰ ਚਾਹੀਦੇ, ਹੁਣ ਆਪਾਂ ਨੂੰ ਬਰਾਬਰਤਾ ਲਿਆਉਣ ਦੀ ਜ਼ਰੂਰਤ ਹੈ ਗੇਮ ਦੇ ਵਿੱਚ। ਲੌਪਸਾਈਡਡ ਹੋ ਗਿਆ ਕੰਮ ਤੇ ਆਪਾਂ ਇਹਨਾਂ ਨੂੰ ਅਟਰੈਕਟਿਵ ਬਣਾਈਏ ਫੁੱਟਬਾਲ ਤੇ ਜਿਹੜੀਆਂ ਫੀਲਡ ਗੇਮਸ ਆ, ਫੁੱਟਬਾਲ ਹੋ ਗਈ, ਹਾਕੀ ਹੋ ਗਈ, ਫਿਰ ਬਾਸਕਟਬਾਲ ਹੈ ਜਿਹੜੀ ਆਪਾਂ ਉਹਦੀ ਵੀ, ਵਾਲੀਬਾਲ ਹੈ।
ਹੂੰ ਹੂੰ
ਦੇਖੋ, ਵਾਲੀਬਾਲ ਹੋ ਰਿਹਾ ਇੰਟਰਨੈਸ਼ਨਲ ਲੈਵਲ ਤੇ। ਆਪਣੇ ਕੋਲ ਕਿੰਨੇ ਮੁੰਡੇ ਜਿਹੜੇ ਸੱਤ ਫੁੱਟ, ਛੇ ਫੁੱਟ ਤਿੰਨ ਇੰਚ ਚੌੜੇ ਆ, ਉਹ ਟ੍ਰੇਨ ਕਰਨ ਦੀ ਜ਼ਰੂਰਤ ਹੈ, ਫੜਨ ਦੀ ਜ਼ਰੂਰਤ ਹੈ ਗ੍ਰਾਸ ਰੂਟ ਲੈਵਲ।
Sure, thank you.